ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਾਜ਼ੀ ਵਹਿੜ ਸੂਈ ਵੀ ਰੇਟ ਡਿਟੇਲ ਧਾਰਾ ਮਾਰ ਕੇ ਦਿਖਾਵਾਂਗੇ। ਬਿਲਕੁਲ ਗਰਮੀ ਵਾਲਾ ਤੋਹਫਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾ ਬਾਈ ਭਵਨਪ੍ਰੀਤ ਸਿੰਘ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਕੰਟੈਕਟ ਨੰਬਰ ਹੈ 9877868299। ਦੂਜਾ ਨੰਬਰ ਹੈ 97355046, ਇਹ ਵੱਡੇ ਭਰਾ ਨੰਬਰ ਹੈ ਜੀ।
ਠੀਕ ਆ, ਪਿੰਡ ਹੰਡਿਆਇਆ, ਜ਼ਿਲ੍ਹਾ ਬਰਨਾਲਾ।
ਜੀ ਬਾਈ।
ਤੇ ਬਾਈ ਜੀ, ਜਿਹੜੀ ਪਹਿਲੇ ਨੰਬਰ ਤੇ ਆਪਾਂ ਵਹਿੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਬਾਈ ਪਹਿਲਣ ਸੂਈ ਹੈਗੀ।
ਜੀ।
ਦੋ ਦੇ ਹੋਵੇ 14 ਦੰਦ ਚੱਕ ਲਏ ਬੱਸੀ ਨੇ।
ਠੀਕ ਹੈ।
ਤੇ ਪਹਿਲਾ ਸੂਆ ਗਾ, ਐ ਮੰਨ ਕੇ ਚੱਲ ਇਹ ਆਪ ਹੈਗੀ ਆ ਬਈ ਡੈਨਮਾਰਕ 40 16 ਦੀ।
ਜੀ।
ਤੇ ਅੱਗੇ ਦੇ ਐ ਮੰਨ ਕੇ ਚੱਲ ਮਾਲਕ ਨੇ ਆਪਾਂ ਨੂੰ ਸਟਰਾ ਨਾਲ ਹੀ ਦਿੱਤੀ ਹੈਗੀ।
ਅੱਛਾ, ਬੱਛੀ ਆ ਪਿੱਛੇ।
ਬੱਸੀਆਂ ਮਗਰ ਵੀਰੇ, ਬੱਸੀ ਵੀ ਆਪਾਂ ਦਿਖਾ ਦਿੱਤੀ, ਬਹੁਤ ਪਿਆਰੀ ਹੈਗੀ।
ਸੋ ਜਮਾ ਚਾਰ ਚੰਨ ਕਾਲੇ ਰੰਗ ਦੇ ਵਿੱਚ ਹੀ ਬੱਛੀ ਆ ਗਈ ਮਗਰ, ਹਨਾ?
ਕਾਲੇ ਰੰਗ ਦੀ ਵਿੱਕੀ ਹੈ ਵੀਰੇ, ਹਲਕਾ ਮੱਥੇ ਦੇ ਪੂਰਾ ਤੇ ਐ ਮੰਨ ਕੇ ਬਹੁਤ ਪਿਆਰੀ ਬੱਸੀ ਹੈਗੀ।
ਠੀਕ ਹੈ। ਠੀਕ ਹੈ, ਕਹਿਣ ਦਾ ਭਾਵ ਗਰਮੀ ਵਾਲਾ ਤੋਹਫਾ ਜਮਾ, ਹਨਾ?
50 ਤਿੰਨ ਕਾਰਡ ਤੋਂ ਗੱਭਣ ਸੀ ਬਾਈ ਜਰਮਨੀ ਦੇ ਤੋਂ, ਸਾਇਕ ਦਾ ਸੀਮਨ ਹੈਗਾ।
ਜੀ। ਠੀਕ ਹੈ।
ਤੇ ਜਿਹੜੇ ਇਹ ਮੰਨ ਕੇ ਚੱਲ ਵੀ ਅੱਗੇ ਬੋਲਾਂਗੇ ਉਹਦੀ ਮਾਂ ਦਾ ਰਿਕਾਰਡ 50 ਤੋਂ ਪਲੱਸ ਰਿਹਾ ਹੋਇਆ ਹੈਗਾ।
ਠੀਕ ਹੈ, ਕਹਿਣ ਦਾ ਭਾਵ ਚੰਗੇ ਇੰਪੋਰਟਡ ਸੀਮਨ ਦੀ ਆਪ ਆ, ਅੱਗੇ ਚੰਗੀ ਬੱਛੀ ਆ ਗਈ ਪਿੱਛੇ।
ਚੰਗੇ ਇੰਪੋਰਟਡ ਸੀਮਨ ਦੀ ਆ ਬਾਈ ਇਹ। ਚੰਗੀ ਆ ਬੱਸੀ ਬਾਈ ਪੂਰੀ, ਐ ਮੰਨ ਕੇ ਵੀ ਪਾਲਣ ਯੋਗ ਹੈਗੀ। ਅੱਗੇ ਐ ਮੰਨ ਕੇ ਚੱਲ ਵੀ ਹੈਗੀ ਆ, ਐ ਮੰਨ ਕੇ ਚੱਲ 50% ਅੱਗੇ ਤੋਂ ਆਦੀ ਮਾਂ ਨਾਲੋਂ ਵੱਧ ਬਰੀਡ ਹੈਗਾ।
ਤੇ ਬਾਈ ਜੀ ਜੇਰ ਜੂਰ ਜਮਾ ਡਨ?
ਵੀਡੀਓ ਬਣੀ ਗਈ ਵੀਰੇ, ਰਾਤ ਸੂਈ ਸੀਗੀ ਤੇ ਬੱਸੀ, ਤੇ ਐ ਮੰਨ ਕੇ ਚੱਲ ਵੀਡੀਓ ਆਪਣੇ ਕੋਲੇ ਬਣੀ ਗਈ ਹੈਗੀ।
ਜੀ।
ਹੁਣ ਗਾਂ ਸਾਫ ਸੁਥ ਨਮਾ ਦੀ ਕਿਰਾ ਆਪਾਂ ਨੇ।
ਕਿੰਨਾ ਕੁ ਦੁੱਧ ਪਾ ਦੂਗੀ ਜੀ?
ਦੁੱਧ ਬਾਈ ਬੱਸੀ ਐ ਮੰਨ ਕੇ ਚੱਲ ਵੀ ਜਿੱਦਾਂ ਗਰਮੀ ਹੈ ਨਾ, 9 25 ਕਿਲੋ ਬੱਸੀ ਦੁੱਧ ਪਾ ਦੂ ਆਰਾਮ ਨਾਲ ਹੀ।
ਅੱਛਾ, 25 ਕਿਲੋ ਦੁੱਧ ਪਾਊਗੀ। ਤੇ ਬਾਕੀ ਐਨ ਸਲੀਨ ਦੇ ਕੱਪੜੇ ਵਰਗੀ ਯਾਰ, ਸਾਫ ਸੁਥਰੀ ਬੜੀ ਆ, ਹਨਾ?
ਹਾਂ, ਬਹੁਤ ਸਾਫ ਸੁਥਰੀ, ਠੰਡੀ ਠੁੰਡੀ ਬਾਈ ਬਹੁਤ ਆ ਬੱਸੀ ਤਾਂ, ਜਿੱਦਾਂ ਮਰਜ਼ੀ ਬਾਈ, ਜਿੱਦਾਂ ਮਰਜ਼ੀ।
ਠੀਕ ਹੈ, ਜਿੱਦਾਂ ਮਰਜ਼ੀ ਧਾਰਾ ਮਾਰੀ ਚਲੋ, ਕੋਈ ਗੱਲ ਹੀ ਨਹੀਂ, ਹਨਾ? ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਧਾਰਾਂ ਪੈਂਦੇ ਮਾਰ ਕੇ ਦਿਖਾਉਂਦੇ ਪਏ ਆ ਜੀ।
ਐ ਦੇਖ ਲੈ ਬਾਈ, ਜਿਵੇਂ ਪਹਿਲਾਂ ਨਾ ਬੱਸੀ ਹੈ ਨਾ ਵੀ ਔਲ ਊਲ ਮੰਨਦੀ ਹੁੰਦੀ ਹੈਗੀ, ਵੀ ਨਿਆਣਾ ਨੂਣਾ ਵੀ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਬੱਸੀ ਨੂੰ।
ਮਾਰੀ ਧਾਰਾਂ ਇਹਦੀਆਂ। ਸੋ ਵੀਰੋ ਚੋਣ ਦੇਖੋ ਯਾਰ, ਫਿੱਟ ਫਾਟ। ਨਿਆਣਾ ਪਾਉਣਾ ਤੁਹਾਡਾ ਜੀ ਕਰਦਾ ਪਾ ਲਓ, ਨਹੀਂ ਪਾਉਣਾ ਤਾਂ ਕੋਈ ਲੋੜ ਨਹੀਂ।
ਦੁੱਧ ਬਈ ਐ ਮੰਨ ਕੇ ਚੱਲ ਆਪਾਂ 25 ਦੀ ਵੀ ਗਾਰੰਟੀ ਦੇ ਦਾਂਗੇ, ਪਰ ਬੰਦਾ ਕੇਅਰ ਕਰਨਾ ਚਾਹੀਦਾ ਹੈਗਾ।
ਠੀਕ ਹੈ, ਤੇ ਬਾਕੀ ਯਾਰ ਬੈਠਦੀ ਐ ਬਾਡੀ ਬਣਤਰ ਬੜੀ ਚੰਗੀ ਹੈ, ਸਾਫ ਸੁਥਰੀ, ਹਨਾ?
ਹਾਂ, ਮੈਂ ਕਹਿੰਦਾ ਬਈ ਸਟੀਲੀ ਬੋਡੀ ਹੈ, ਕੋਈ ਐਕਸਟਰਾ ਫੈਟ ਨਹੀਂ ਬੱਸੀ ਤੇ।
ਠੀਕ ਹੈ, ਸੋ ਆਹ ਦੇਖੋ ਜਮਾ
ਲੈ ਜਿਵੇਂ ਮਰਜ਼ੀ ਐ ਮੰਨ ਕੇ ਚੱਲ ਵੀ ਕੋਈ ਐ ਮੰਨ ਕੇ ਚੱਲ ਵੀ ਦੁਬਾਰੇ ਜਾਏ ਆਪਾਂ ਫੇਰ ਬਹਿ ਜਾਂਦੇ ਹਨਾ ਬੱਸੀ ਥੱਲੇ, ਲੈ ਜਿਵੇਂ ਮਰਜ਼ੀ ਬੈਠੀ ਚੱਲ ਬਾਈ।
ਤੋਰ ਦੀ ਬਾਹਰ ਨੂੰ ਜੀ। ਬਾਈ ਜੀ ਰੇਟ ਇਹਦਾ ਕੀ ਰਹੂਗਾ?
ਰੇਟ ਬਈ ਮੁੱਲ ਕਰਾਉਣਾ ਚਾਹੇ ਇੱਕ 20 ਕਰਾ ਲਈ, 1 ਲੱਖ ਤੇ 5000 ਦੀ ਬੱਸੀ ਦਵਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ, ਕੱਦ ਕਾਠ ਚੰਗਾ, ਸੋਹਣੀ ਸਾਫ ਸੁਥਰੀ ਰਾਜੀ ਸਮੀ ਬਲੀ ਵੀ ਕਿਸੇ।
ਕਰਾ ਦੇ ਬਾਈ। ਹੁਣ ਵੀ ਗਰਮੀ ਦਾ 25 ਕਿਲੋ ਦੁੱਧ ਦੂ, ਐ ਮੰਨ ਕੇ ਚੱਲ ਵੀ ਜਿਤਨੇ 10ਵਾਂ ਮਹੀਨਾ ਚੜ ਗਿਆ ਬੱਸੀ 30 ਕਿਲੋ ਖਰਾ ਦੁੱਧ ਦੂਗੀ।
ਸੋ ਬਾਕੀ ਨਵਾਂ ਹਾਣ, ਚੌਕ ਦੇ ਦੰਦ ਹਜੇ ਚੱਕਦੀ ਪਈ ਆ, ਮਗਰ ਬੱਛੀ। ਤਿੰਨ ਚੀਜ਼ਾਂ ਤੁਹਾਡੇ ਘਰੇ ਜਾਣਗੇ, ਦੋ ਜਾਣਗੇ ਬੱਛੀਆਂ ਬਾਈ ਜੀ, ਤੀਜਾ ਜਾਊਗਾ ਦੁੱਧ ਤੁਹਾਡੇ ਘਰੇ। ਰੇਟ 1,05,000 ਰੁਪਿਆ।
ਕੋਈ ਮਾਨਤਾਨ ਕਰ ਦਾਂਗੇ ਬਾਈ ਆਏ ਹੋਏ ਬੰਦੇ ਦਾ।
ਠੀਕ ਆ, ਉਹਦੇ ਵਿੱਚੋਂ ਵੀ ਗੁੰਜਾਇਸ਼ ਹੋ ਜਾਊਗੀ। ਮੂੰਹ ਮੱਥਾ ਦੇਖੋ ਤੇ ਬਾਕੀ ਲੇਵਾ ਦੇਖੋ, ਫਿੱਟ ਫਾਟ ਕੰਪੈਕਟ ਹਵਾਨਾ, ਚਾਹੇ ਹੱਥੀਂ ਚਵਾਈ ਕਰ ਲਿਓ ਚਾਹੇ ਮਸ਼ੀਨੀ, ਦੋਨੇ ਟਾਈਪ ਦਾ ਵਹਿੜ ਦੇ ਥਣ ਲੱਗਿਆ ਵਾ, ਫਿੱਟ ਫਾਟ ਲੇਵਾ ਇਹੋ ਜਿਹਾ। ਡਾਕਟਰ ਦਾ ਨੰਬਰ ਡਿਲੀਟ ਕਰਕੇ ਰੱਖ ਦਿਓ।
ਲੈ ਬਾਈ ਜਿੱਧਰ ਮਰਜ਼ੀ ਪਾਸੇ ਬੈਠੀ ਚੱਲ, ਕੋਈ ਏਦਾਂ ਦੀ ਬੱਸੀ ਨਹੀਂ ਹੈਗੀ ਵੀ ਹਨਾ ਵੀ ਲੱਤ ਮੂੰਹ ਤੇ ਮਾਰੂਗੀ, ਲੈ ਜਿਵੇਂ ਮਰਜ਼ੀ ਧਾਰਾ ਮਰ ਚੱਲ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਓਕੇ ਆ ਜਮਾ। ਅੱਗੇ ਬਾਈ ਜੀ 2 ਨੰਬਰ ਤੇ ਗੱਭਣ ਦੇਖ ਰਹੇ ਆ ਆਪਾਂ
ਇਹ ਬਾਈ ਦੂਜਾ ਸੂਆ ਬੱਸੀ ਹੈਗੀ।
ਜੀ। ਇਹ ਕਿਆ ਦਿਨ ਲੈਂਦੀ ਆ?
ਤੇ ਬਾਈ ਜੀ ਦੂਜੇ ਨੰਬਰ ਦੇਖ ਰਹੇ ਆ, ਕਿੰਨੇ ਦਿਨ ਸੂਣ ਚ ਲੈਂਦੀ ਆ ਇਹ?
ਹਜੇ ਬਈ ਐ ਮੰਨ ਕੇ 13 ਦਿਨ ਪੈਂਡਿੰਗ ਨੇ ਇਹਦੇ।
ਜੀ।
ਮਾਲਕ ਨੇ ਆਪ ਦੱਸਣ ਅਨੁਸਾਰ ਵੀ ਕਹਿੰਦੇ 26 ਕਿਲੋ ਨੇ ਪਹਿਲਾਂ ਦਾ ਦੁੱਧ ਦਿੱਤਾਗਾ।
ਮੜੇ ਨਾਲ ਖੜੀ ਇਹਦੇ।
ਲੈ ਵੀਰੇ।
ਸੋ ਕੱਦ ਦਾ ਅੰਦਾਜ਼ਾ ਲਾ ਸਕ
ਕੱਦ ਵਾਲੇ ਵੀਰੇ ਫੁੱਲ ਨੇ ਬੱਸੀਆਂ, ਕੱਦ ਬੰਨੀ ਨੂੰ ਕੋਈ ਵੀਰ ਐ ਮੰਨ ਕੇ ਵੀ ਛੋਟੀਆਂ ਨੇ ਬੱਸੀਆਂ, ਦੰਦਾਂ 'ਚ ਨੇ ਬੱਸੀਆਂ, ਕੋਈ ਇਹ ਗੱਲ ਨਹੀਂ ਹੈਗੀ।
ਜੀ। ਕਹਿਣ ਦਾ ਭਾਵ ਆ ਦੋਨੇ ਵਹਿੜਾਂ ਲੈ ਗਿਆ ਕੋਈ ਵੀਰ, 50 ਕਿਲੋ ਦੁੱਧ ਸਿੱਟਣਗੇ ਇੱਕ ਦਿਨ ਦਾ।
ਆਰਾਮ ਨਾਲ ਵੀ ਖਰਾ ਦੁੱਧ ਸੁੱਟੀ ਉਹ ਵੀ ਗਰਮੀ ਦਾ ਜਦੋਂ ਚੜ ਕੇ ਸਿਆਣਾ ਦੇਖੀ। ਹਜੇ 6 ਦੰਦ ਨੇ ਬਈ ਇਹਦਾ ਬੱਸੀ ਦੇ।
ਜਾਇਜ਼ ਗੱਲ ਆ।
ਹਾਂ।
ਤੇ ਇਹਦਾ ਬਾਈ ਜੀ ਰੇਟ?
ਰੇਟ ਬਈ ਮੁੱਲ ਕਰਾਉਣੇ ਚਾਹੇ ਇੱਕ 20 ਕਰਾ ਲਏ ਦਾ ਵੀ, ਤੇ 1,05,000 ਦੀ ਬੱਸੀ ਇਹ ਦੇ ਦਾਂਗੇ।
ਮਾਣ ਤਾਨ ਤਾਂ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਬਈ ਆਪਾਂ।
ਦੁੱਧ ਦੀ ਐਵਰੇਜ 25 ਮੰਨ ਕੇ ਲੈ ਜਾ ਬੰਦਾ।
ਬਈ ਇੱਕ ਮੰਨ ਕੇ ਚੱਲ ਵੀ 28 31 ਕਿਲੋ ਦੁੱਧ ਬੱਸੀ ਆਰਾਮ ਨਾਲ ਖੁੱਲੇ ਦੂਗੀ।
ਜੀ ਕੇ।
ਹਾਂ, 10 ਮਹੀਨੇ ਚੜ ਕੇ 30 ਕਿਲੋ ਉੱਤੇ ਆਪ ਬੱਸੀ ਜਾਣੇ ਨੇ ਫਿਰ।
ਸੋ ਵੀਰੋ ਮਿਲਕ ਦੀ ਕਪੈਸਿਟੀ 28 30 ਕਿਲੋ ਦੀ ਆ, ਪਰ ਮੌਸਮ ਗਰਮੀ ਦਾ ਮੂਹਰੇ ਇਜਾਜ਼ਤ ਨਹੀਂ ਦੇ ਰਿਹਾ, 26 27 ਕਿਲੋ ਦੁੱਧ ਤੇ ਖਰਾ ਚੱਲੂਗੀ।
ਦੋਨੇ ਬੱਚੇ 55 ਕਿਲੋ ਤੇ ਆਰਾਮ ਨਹੀਂ ਪਾਉਣਗੇ ਬਈ।
ਸੋ ਬੱਚੀ ਹੈਗੀ ਆ ਬਲੱਡ ਦੇ ਵਿੱਚ, ਨਵਾਂ ਹਾਣ, ਨਿਊ ਜਨਰੇਸ਼ਨ ਆ, ਦੂਸਰਾ ਸੂਆ ਸੂ ਰਹੀ ਆ ਅੱਜ।
ਆ ਦੇਖ ਵੀਰੇ, ਫੇਸ ਫੂਸ ਕੁਆਲਿਟੀ ਬਹੁਤ ਪਿਆਰੀ ਹੈਗੀ।
ਜੀ। ਅੱਜ ਸੂਣ ਦੇ ਵਿੱਚ ਇਹਦਾ ਕਰਮ ਵਾਲੀ ਦੇ 12 ਤੇ 13 ਦਿਨ ਪੈਂਡਿੰਗ ਪਿਆ।
13 ਦਿਨ ਬਾਕੀ ਪੈਣੇ ਵੀਰੇ।
ਰੇਟ 1 ਲੱਖ 5 5000, ਤੇ ਜੇ ਕੋਈ ਵੀਰ ਜੋੜਾ ਲਊ ਇਕੱਠਾ 2 5 ਦਾ ਦੇ ਦਾਂਗੇ।
ਦੋਨੋਂ 2 ਲੱਖ ਦੀ ਦੇ ਦਾਂਗੇ ਵੀਰੇ।
ਠੀਕ ਆ, 2 ਲੱਖ ਦੇ ਦੇ ਦਾਂਗੇ ਜਮਾ।
ਦੋਨੇ 2 ਲੱਖ ਦੀ ਦੇ ਦਾਂਗੇ।
ਸੋ ਜੋੜਾ 2 ਲੱਖ ਰੁਪਏ ਦਾ ਤੇ ਮਗਰ ਬੱਛੀ ਦੇਖੋ ਪਹਿਲੇ।
100 ਕਿਲੋਮੀਟਰ ਹੋਵੇ, 125 ਕਿਲੋਮੀਟਰ ਤੇ ਪਹੁੰਚ ਵੀ ਕਰ ਦੂੰਗਾ।
ਜਾਇਜ਼ ਗੱਲ ਆ ਜਮਾ। ਸੋ ਰੇਟ ਬਿਲਕੁਲ
ਜੋੜੀ ਉਹ ਵੀ ਜੋੜੀ ਦੀ ਆ ਵੀਰੇ, ਜੇ ਕੱਲੀ ਕੱਲੀ ਦੀ ਨਹੀਂ ਆਪਾਂ ਕਰਦੇ, ਜੋੜੀ ਦੀ।
ਜੀ, ਡਬਲ ਜੋੜਾ ਪਹੁੰਚਦਾ ਕਰ ਦਾਂਗੇ।
ਹਾਂ।
ਸੋ ਦੋਨੇ ਤੰਦਰੁਸਤ ਅੱਜ ਦੀ ਘੜੀ ਨਜ਼ਾਰੇਦਾਰ ਬਹਿਰਾ। 98 77 86 82 99, 79735 50846 ਜੀ।
ਮੂੰਹ ਅੱਗੇ ਸਵਾਦ ਦੀ ਬਾਈ ਬਹੁਤ ਨੇ ਬੱਚੇ ਲੈ। ਆਏ ਬਾਨਾ ਬੋਨਾ ਬਹੁਤ ਆ ਬੱਸੀ ਨੂੰ।
ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ।